ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੂਜੀਆ। ਪੁਰਤਗਾਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੇਕਰ ਤੁਸੀਂ ਵੀ ਪੁਰਤਗਾਲ ਵਿਖੇ ਪੱਕੇ ਪੇਪਰ ਅਪਲਾਈ ਕੀਤੇ ਹੋਏ ਨੇ ਜਾਂ ਫਿਰ ਤੁਹਾਡਾ ਵੀ ਯੂਰਪ ਵਿਖੇ ਸੈਟਲ ਹੋਣ ਦਾ ਪਲਾਨ ਹੈ, ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈ, ਕਿਉਂਕਿ ਹੁਣ ਯੂਰਪ ਦੇ ਵਿੱਚ ਸਭ ਤੋਂ ਸੌਖੇ ਪੇਪਰ ਦੇਣ ਵਾਲੇ ਪੁਰਤਗਾਲ ਵਿਖੇ ਵੀ ਨੈਸ਼ਨੈਲਿਟੀ ਮਿਲਣੀ ਸੌਖੀ ਨਹੀਂ ਹੈ। ਦੱਸ ਦਈਏ ਕਿ ਹੁਣ ਇੱਥੇ ਜਿੱਥੇ ਪੰਜ ਸਾਲਾਂ ਬਾਅਦ ਨੈਸ਼ਨੈਲਿਟੀ ਮਿਲ ਜਾਂਦੀ ਸੀ, ਹੁਣ ਪੁਰਤਗਾਲ ਵਿਖੇ ਵੀ ਦਸ ਸਾਲਾਂ ਬਾਅਦ ਨੈਸ਼ਨੈਲਿਟੀ ਮਿਲੇਗੀ ਅਤੇ ਉਸ ਤੋਂ ਬਾਅਦ ਵੀ ਚਾਰ ਪੰਜ ਸਾਲ ਹੋਰ ਲੱਗ ਸਕਦੇ ਨੇ। ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਇਟਲੀ ਤੋਂ ਸਾਡੇ ਬਿਊਰੋ ਚੀਫ ਸਾਬੀ ਚੀਨੀਆ ਜੀ ਜੁੜ ਚੁੱਕੇ ਨੇ। ਸਾਬੀ ਜੀ, ਸਭ ਤੋਂ ਪਹਿਲਾਂ ਤੁਹਾਡਾ Live Punjabi TV ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਮੈਡਮ ਜੀ ਤੁਹਾਡਾ ਬਹੁਤ ਬਹੁਤ, ਜਿੰਨਾ ਜੀ ਸਾਨੂੰ ਯਾਦ ਕਰਨ ਲਈ।
ਜੀ ਸਾਬੀ ਜੀ, ਖਬਰ ਸਾਹਮਣੇ ਆ ਰਹੀ ਹੈ ਪੁਰਤਗਾਲ ਦੇ ਨਾਲ ਜੁੜੀ ਹੋਈ ਕਿ ਹੁਣ ਪੁਰਤਗਾਲ ਦੇ ਵਿੱਚ ਵੀ ਨੈਸ਼ਨੈਲਿਟੀ ਜਿਹੜੀ ਹੈ ਉਹ ਲੈਣੀ ਸੌਖੀ ਨਹੀਂ ਹੈਗੀ, ਕੀ ਜਾਣਕਾਰੀ ਹੈ?
ਬਿਲਕੁਲ ਜੀ, ਇਹ ਲੇਟੈਸਟ ਅਪਡੇਟ ਆ। ਜੇ ਆਪਾਂ ਥੋੜੀ ਜੀ ਸ਼ੁਰੂਆਤੀ ਦੌਰ ਤੋਂ ਗੱਲ ਕਰੀਏ, ਜਦੋਂ ਤੋਂ ਟਰੰਪ ਸਾਹਿਬ ਨੇ ਆ ਕੇ ਅਮਰੀਕਾ ਦੇ ਜਿਹੜੇ ਦੂਸਰੇ ਦੇਸ਼ਾਂ ਤੋਂ ਵਿਦੇਸ਼ੀ ਆਏ ਆ ਉਹਨਾਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕੀਤਾ, ਤੇ ਉਸ ਦਾ ਅਸਰ ਜਿਹੜਾ ਉਹ ਅੱਜ ਯੂਰਪ ਦੇ ਵਿੱਚ ਵੀ ਸਾਹਮਣੇ ਆ ਰਿਹਾ ਵਾ, ਆਪਾਂ ਨੂੰ ਵੇਖਣ ਨੂੰ ਮਿਲ ਰਿਹਾ ਵਾ।
ਜੀ। ਹੂੰ ਹੂੰ
ਪੁਰਤਗਾਲ ਦੇ ਵਿੱਚ ਬਹੁਤ ਸਾਰੇ ਜਿਹੜੇ ਵਿਦੇਸ਼ੀ ਲੋਕ ਆ ਉਹ ਆਣ ਕੇ ਵਸੇ ਆ, ਜਿਨ੍ਹਾਂ ਨੇ ਉੱਥੇ ਪੰਜ ਸਾਲ ਬਾਅਦ ਨੈਸ਼ਨੈਲਿਟੀ ਲੈ ਕੇ ਤੇ ਕਾਫੀ ਸਾਰੇ ਜਿਹੜੇ ਲੋਕ ਆ ਉੱਥੋਂ ਦੂਜੇ ਦੇਸ਼ਾਂ ਨੂੰ ਵੀ ਮੂਵ ਹੋਏ ਆ।
ਜੀ ਹੂੰ
ਤੇ ਪੁਰਤਗਾਲ ਦੀ ਸਰਕਾਰ ਨੇ ਆਪਣੇ ਗ੍ਰਹਿ ਮੰਤਰਾਲੇ ਨੇ ਨਵੇਂ ਕਾਨੂੰਨ ਲਿਆਂਦੇ ਆ ਕਿ ਜਿਹੜੀ ਨੈਸ਼ਨੈਲਿਟੀ ਕੋਈ ਵੀ ਬੰਦਾ ਉੱਥੇ ਰੈਗੂਲਰੀ ਤੌਰ ਤੇ ਰਹਿੰਦਾ ਸੀ ਤੇ ਉਹਨਾਂ ਦੀਆਂ ਸ਼ਰਤਾਂ ਨੂੰ ਪੂਰੀਆਂ ਕਰਦਾ ਸੀ, ਕਾਨੂੰਨੀ ਤੌਰ ਤੇ ਪੰਜ ਸਾਲ ਹੋ ਗਏ ਸੀ ਰਹਿੰਦੇ ਨੂੰ, ਤੇ ਜਿਹੜੇ ਉਹਨੂੰ ਕਾਨੂੰਨੀ ਡਾਕੂਮੈਂਟ ਚਾਹੀਦੇ ਸੀ ਉਹ ਅਧਿਕਾਰ ਰੱਖਦਾ ਸੀ, ਤੇ ਪੰਜ ਸਾਲ ਬਾਅਦ ਨੈਸ਼ਨੈਲਿਟੀ ਅਪਲਾਈ ਕਰਕੇ ਤੇ ਉਹ ਉੱਥੋਂ ਦਾ ਸਿਟੀ ਬਣ ਸਿਟੀਜ਼ਨ ਬਣਦਾ ਸੀਗਾ।
ਹੂੰ ਜੀ
ਉਹ ਕਾਨੂੰਨ ਦੇ ਵਿੱਚ ਸਰਕਾਰ ਨੇ ਚੇਂਜ ਕੀਤੀ ਆ। ਜਿੱਦਾਂ ਆਪਾਂ ਯੂਰਪ ਦੇ ਦੂਸਰੇ ਦੇਸ਼ਾਂ ਦੀ ਗੱਲ ਕਰਦੇ ਆ ਤੇ ਉੱਥੇ ਵੀ ਦਸ ਸਾਲ ਬਾਅਦ ਨੈਸ਼ਨੈਲਿਟੀ ਮਿਲਦੀ ਆ, ਤੇ ਉਹਨਾਂ ਨੇ ਵੀ ਆਪਣਾ ਜਿਹੜਾ ਕਾਨੂੰਨ ਆ ਉਹਦੇ 'ਚ ਤਬਦੀਲੀ ਕਰਤੀ ਆ ਕਿ ਤੁਸੀਂ ਜਦੋਂ ਤੋਂ ਪੁਰਤਗਾਲ ਦੇ ਵਿੱਚ ਕਾਨੂੰਨੀ ਤੌਰ ਤੇ ਰਹਿੰਦੇ ਆ, ਦਸ ਸਾਲ ਤੋਂ ਬਾਅਦ ਨੈਸ਼ਨੈਲਿਟੀ ਅਪਲਾਈ ਕਰੋਗੇ ਤੇ ਫਿਰ ਤੁਹਾਨੂੰ ਜਿਹੜੀ ਆ ਉਹ ਪੁਰਤਗਾਲ ਦੀ ਨੈਸ਼ਨੈਲਿਟੀ ਮਿਲੇਗੀ।
ਅੱਛਾ ਜੀ। ਹੂੰ ਜੀ ਅੱਛਾ ਸਾਬੀ ਜੀ, ਖਬਰਾਂ ਤਾਂ ਇਹ ਵੀ ਨੇ ਕਿ ਪੁਰਤਗਾਲ ਵਿੱਚੋਂ ਵੀ ਹੁਣ ਕਾਫੀ ਕਈ ਹਜ਼ਾਰ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ।
ਬਿਲਕੁਲ ਜੀ, ਜਿਹੜੇ ਪਿਛਲੇ ਸਾਲ ਦੇ ਅੰਕੜੇ ਸੀ ਉਹਨਾਂ ਦੇ ਵਿੱਚ ਪੰਜ ਲੱਖ ਤੋਂ ਵੱਧ ਬੰਦਿਆਂ ਨੇ ਵਰਕ ਪਰਮਿਟ ਦੇ ਲਈ ਅਪਲਾਈ ਕੀਤਾ ਹੋਇਆ ਸੀ, ਜਿਹਨੂੰ ਆਪਾਂ ਗ੍ਰੀਨ ਕਾਰਡ ਕਹਿ ਦਿੰਦੇ ਆ।
ਹੂੰ
ਕੰਮ ਦੇ ਆਧਾਰ ਤੇ ਇਜਾਜ਼ਤ ਮੰਗੀ ਸੀ ਉੱਥੇ ਰਹਿਣ ਦੀ।
ਜੀ।
ਉਹਦੇ ਵਿੱਚੋਂ ਕੋਈ ਤੇਤੀ ਹਜ਼ਾਰ ਦੇ ਕਰੀਬ ਬੰਦਿਆਂ ਨੂੰ ਜਿਹੜਾ ਦੇਸ਼ ਨਿਕਾਲਾ ਦਾ ਹੁਕਮ ਆ ਉਹ ਜਿਹੜੇ ਪੁਰਤਗਾਲ ਸਰਕਾਰ ਨੇ ਜਾਰੀ ਕੀਤੇ ਆ। ਉਹਦਾ ਕਾਰਨ ਇਹ ਆ ਕਿ ਉਹਨਾਂ ਦਾ ਜਿਹੜਾ ਪੇਪਰ ਵਰਕ ਸੀ ਉਹ ਸਹੀ ਨਹੀਂ ਸੀਗਾ।
ਹੂੰ ਜੀ।
ਜਿਸ ਤਰ੍ਹਾਂ ਆਪਾਂ ਕਈ ਵਾਰੀ ਹੋ ਜਾਂਦਾ ਕਿ ਆਪਾਂ ਕੰਮ ਕਿਸੇ ਹੋਰ ਮਾਲਕ ਦੇ ਕਰਦੇ ਹੁੰਨੇ ਆ ਤੇ ਪੇਪਰ ਆਪਾਂ ਹੋਰ ਕਿਸੇ ਦੇ ਲਾ ਕੇ ਪੱਕੇ ਹੋਣ ਦੀ ਕੋਸ਼ਿਸ਼ ਕਰਦੇ ਆ।
ਹੂੰ
ਉਸ ਜਿਹੜੇ ਇਸ ਤਰ੍ਹਾਂ ਦੇ ਵਿਅਕਤੀ ਸੀ ਜਾਂ ਜਿਨ੍ਹਾਂ ਦੇ ਮਾਲਕਾਂ ਦਾ ਜਾਂ ਜਿਹੜੇ ਵਰਕਰ ਆ ਜਿਨ੍ਹਾਂ ਨੇ ਅਪਲਾਈ ਕੀਤਾ ਸੀ, ਉਹਨਾਂ ਦਾ ਕੋਈ ਕ੍ਰਿਮੀਨਲ ਜਿਹੜੀ ਬੈਕਗ੍ਰਾਉਂਡ ਸੀਗੀ, ਉਹਨਾਂ ਨੂੰ ਖਾਰਜ ਕਰ ਦਿੱਤਾ ਗਿਆ ਉਹਨਾਂ ਦੇ ਪੇਪਰਾਂ ਨੂੰ।
ਹੂੰ
ਤੇ ਉਹਨਾਂ ਨੂੰ ਇੱਕ ਪੂਰੇ ਯੂਰਪ ਦਾ ਕਾਨੂੰਨ ਆ ਕਿ ਜਦੋਂ ਕੋਈ ਵੀ ਗਲਤੀ ਸਾਹਮਣੇ ਆਉਂਦੀ ਆ ਤੇ ਕੋਈ ਗੈਰ ਕਾਨੂੰਨੀ ਤੌਰ ਤੇ ਉਸ ਮੁਲਕ ਵਿੱਚ ਰਹਿੰਦਾ ਹੁੰਦਾ ਤੇ ਉਹਨੂੰ ਦੇਸ਼ ਨਿਕਾਲਾ ਦੇ ਜਿਹੜੇ ਹੁਕਮ ਆ ਉਹ ਸਰਕਾਰ ਵੱਲੋਂ ਜਾਰੀ ਹੁੰਦੇ ਆ।
ਜੀ। ਹੂੰ
ਔਰ ਇਹ ਕਾਨੂੰਨ ਨੂੰ ਪੁਰਤਗਾਲ ਸਰਕਾਰ ਸਖਤੀ ਦੇ ਨਾਲ ਲਾਗੂ ਵੀ ਕਰ ਰਹੀ ਆ।
ਜੀ।
ਬਹੁਤ ਸਾਰੇ ਮਾਲਕਾਂ ਨੂੰ ਇਹ ਜਿਹੜੇ ਆ ਆਦੇਸ਼ ਜਾਰੀ ਹੋਏ ਆ ਕਿ ਫਲਾਨੇ ਨਾਂ ਦਾ ਕੋਈ ਵਰਕਰ ਆ, ਉਹ ਜਿਸ ਫੈਕਟਰੀ 'ਚ ਕੰਮ ਕਰਦਾ, ਉਹਨਾਂ ਕੋਲ ਉਹਦੇ ਜਿਹੜੇ ਪੂਰੇ ਆ ਡਾਕੂਮੈਂਟ ਆ ਉਹ ਸਰਕਾਰ ਦੇ ਕੋਲ ਆ, ਬਟ ਸਰਕਾਰ ਜਿਹੜੀ ਆ ਪੁਰਤਗਾਲ ਉਹਨਾਂ ਨੂੰ ਪੱਕੇ ਨਹੀਂ ਕਰਨਾ ਚਾਹੁੰਦੀ ਤੇ ਉਹਨਾਂ ਨੇ ਮਾਲਕਾਂ ਨੂੰ ਆਦੇਸ਼ ਦਿੱਤੇ ਆ ਕਿ ਇਹਨਾਂ ਲੋਕਾਂ ਨੂੰ ਤੁਸੀਂ ਆਪ ਕੰਮ ਤੋਂ ਕੱਢ ਕੇ ਹੁਣ ਇੰਡੀਆ ਦੇ ਜਾਂ ਸੰਬੰਧਿਤ ਦੇਸ਼ਾਂ ਦੇ ਜਹਾਜ਼ ਫੜਾਉਂਦੇ ਹੋ ਜਾਂ ਅਸੀਂ ਖੁਦ ਇਹਨਾਂ ਨੂੰ ਇੱਥੋਂ ਡਿਪੋਰਟ ਕਰੀਏ।
ਹੂੰ
ਇਹ ਵੀ ਖਬਰਾਂ ਆ ਰਹੀਆਂ ਨੇ।
ਜੀ। ਅੱਛਾ ਸਾਬੀ ਜੀ, ਇੱਕ ਗੱਲ ਹੋਰ ਮੈਂ ਪੁੱਛਣਾ ਚਾਹੂੰਗੀ। ਪਹਿਲਾਂ ਤਾਂ ਪੰਜ ਸਾਲ ਤੋਂ ਬਾਅਦ ਪੱਕੇ ਪੇਪਰਾਂ ਵਾਸਤੇ ਹਨਾ ਪੱਕੇ ਪੱਕੇ ਹੋ ਜਾਂਦੇ ਸੀਗੇ, ਪਰ ਹੁਣ ਦਸ ਸਾਲ ਵਧਾ ਦਿੱਤਾ ਗਿਆ ਹੈ ਕਿ ਦਸ ਸਾਲਾਂ ਬਾਅਦ ਹੁਣ ਜਿਹੜੇ ਪੱਕੇ ਹੋ ਸਕਦੇ ਨੇ, ਪਰ ਇਹਦੇ ਪਿੱਛੇ ਕਾਰਨ ਕੀ ਰਿਹਾ?
ਜੀ ਮੈਡਮ, ਇਹਦੇ ਪਿੱਛੇ ਕਾਰਨ ਇਹ ਆ ਕਿ ਜਿਹੜੇ ਆਪਾਂ ਕਹਿ ਲਈਏ ਵੀ ਦੁਨੀਆ ਦੇ ਹਰ ਮੁਲਕ ਦੇ ਵਿੱਚ ਅੱਜ ਜੇ ਆਪਾਂ ਦੁਨੀਆ ਦੇ ਸਰਪੰਚ ਦੇਸ਼ ਅਮਰੀਕਾ ਤੋਂ, ਕੈਨੇਡਾ ਤੋਂ ਸ਼ੁਰੂ ਹੋਈਏ, ਉਹਨਾਂ ਵੱਡੀਆਂ ਕੰਟਰੀਆਂ ਤੋਂ, ਤੇ ਜਿਹੜੀ ਉਥਲ ਪੁਥਲ ਆ ਇੱਕ ਦੇਸ਼ ਚੋਂ ਦੂਜੇ ਦੇਸ਼ 'ਚ ਬਹੁਤ ਲੋਕ ਗਏ ਆ, ਔਰ ਜਿਹੜੇ ਸਥਾਨਕ ਲੋਕ ਆ ਉਹ ਨਹੀਂ ਚਾਹੁੰਦੇ ਕਿ ਜਿਹੜੇ ਬਾਹਰ ਦੇਸ਼ਾਂ ਤੋਂ ਆਏ ਹੋਏ ਲੋਕ ਆ ਉਹਨਾਂ ਨੂੰ ਇੱਥੋਂ ਦੇ ਨਾਗਰਿਕਤਾ ਦਿੱਤੀ ਜਾਵੇ ਔਰ ਉਹ ਉਹਨਾਂ ਦੇ ਬਰਾਬਰ ਦੇ ਜਿਹੜੇ ਅਧਿਕਾਰ ਆ ਉਹ ਲੈ ਸਕਣ।
ਜੀ। ਜੀ।
ਸੋ ਬਹੁਤ ਸਾਰੇ ਦੇਸ਼ਾਂ ਦੇ ਵਿੱਚ, ਖਾਸ ਕਰਕੇ ਯੂਰਪ ਦੇ ਵਿੱਚ ਪ੍ਰੋਟੈਸਟ ਵੀ ਹੋ ਰਹੇ ਆ। ਇਮੀਗ੍ਰੇਸ਼ਨ ਜਿਹੜੇ ਬੰਦੇ ਮਾਈਗ੍ਰੇਟ ਬਾਹਰੋਂ ਆ ਰਹੇ ਆ ਉਹਨਾਂ ਦੇ ਖਿਲਾਫ ਪ੍ਰੋਟੈਸਟ ਹੋ ਰਹੇ ਆ ਔਰ ਉਹ ਸਰਕਾਰਾਂ ਤੇ ਦਬਾਅ ਪਾ ਰਹੇ ਨੇ ਕਿ ਜਿਹੜੇ ਤੁਸੀਂ ਵਰਕਰ ਬਾਹਰਾਂ ਤੋਂ ਸੱਦੇ ਆ ਉਹ ਇੱਥੇ ਆ ਕੇ ਕ੍ਰਾਈਮ ਕਰਦੇ ਨੇ, ਕਿਉਂਕਿ ਬਹੁਤ ਸਾਰੇ ਇੱਦਾਂ ਦੀਆਂ ਵੀ ਜਿਹੜੀਆਂ ਦੁਰਘਟਨਾਵਾਂ ਵਾ ਉਹ ਸਾਹਮਣੇ ਆ ਰਹੀਆਂ ਵਾ।
ਅੱਛਾ ਜੀ। ਜੀ।
ਜਿਸ ਤਰ੍ਹਾਂ ਕੋਈ ਡਰੱਗਸ ਦੇ ਨਾਲ ਰਿਲੇਟਡ ਜਾਂ ਹੋਰ, ਉਹ ਸਾਰਾ ਕੁਝ ਜਿਹੜਾ ਵਾ ਉਹ ਸਥਾਨਕ ਲੋਕਾਂ ਵੱਲੋਂ ਦੋਸ਼ ਦਿੱਤੇ ਜਾ ਰਹੇ ਨੇ ਕਿ ਜਿਹੜੇ ਬਾਹਰਾਂ ਤੋਂ ਲੋਕ ਆ ਰਹੇ ਆ, ਕਿਉਂਕਿ ਇਕੱਲੇ ਇੰਡੀਅਨ ਨਹੀਂ ਗੇ, ਬਹੁਤ ਅਫਰੀਕੀ ਮੁਲਕ ਤੋਂ ਬਹੁਤ ਲੋਕ ਆਉਂਦੇ ਆ, ਉਹ ਬਹੁਤ ਸਾਰੇ ਅਜਿਹੇ ਕਾਰੋਬਾਰ ਜਿਹੜੇ ਆ ਉਹ ਸਾਹਮਣੇ ਆ ਰਹੇ ਆ।
ਹੂੰ ਜੀ ਹੂੰ
ਔਰ ਸਰਕਾਰਾਂ ਦਬਾਅ ਦੇ ਹੇਠ ਸਥਾਨਕ ਜਿਹੜੇ ਲੋਕ ਆ, ਜਿਹੜੇ ਉਸ ਦੇਸ਼ ਦੇ ਸਥਾਈ ਮੂਲ ਨਿਵਾਸੀ ਆ, ਉਹ ਦਬਾਅ ਪਾ ਰਹੇ ਆ ਕਿ ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਸਾਨੂੰ ਇਹਨਾਂ ਦੀ ਲੋੜ ਨਹੀਂ। ਸੋ ਕਾਫੀ ਹੱਦ ਤੱਕ ਜਿਹੜੇ ਜਿਹੜੇ ਕਾਮੇ ਆ, ਵਰਕਰ ਆ, ਉਹ ਇਹਨਾਂ ਦੇਸ਼ਾਂ ਦੀ ਜਿਹੜੀ ਪੂਰਤੀ ਆ ਉਹ ਹੋ ਚੁੱਕੀ ਆ। ਇਹ ਵੀ ਕਾਰਨ ਆ ਕਿ ਇਹ ਜਿਹੜੇ ਕਾਨੂੰਨ ਆ ਇਹ ਹੋਂਦ ਵਿੱਚ ਆ ਰਹੇ ਆ।
ਜੀ ਜੀ ਸਾਬੀ ਜੀ, ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਧੰਨਵਾਦ ਹੀਨਾ ਜੀ, ਤੁਸੀਂ ਸਾਨੂੰ ਯਾਦ ਕੀਤਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ। ਸੋ ਦੱਸ ਦਈਏ ਕਿ ਹੁਣ ਪੁਰਤਗਾਲ ਵਿਖੇ ਵੀ ਨੈਸ਼ਨੈਲਿਟੀ ਮਿਲਣੀ ਇੰਨੀ ਸੌਖੀ ਨਹੀਂ ਹੈ। ਦੱਸ ਦਈਏ ਕਿ ਪਹਿਲਾਂ ਪੁਰਤਗਾਲ ਵਿਖੇ ਵੀ ਪੰਜ ਸਾਲਾਂ ਬਾਅਦ ਨੈਸ਼ਨੈਲਿਟੀ ਮਿਲ ਜਾਂਦੀ ਸੀ, ਪਰ ਹੁਣ ਸਮਾਂ ਸੀਮਾ ਵਧਾ ਦਿੱਤੀ ਗਈ ਹੈ, ਦਸ ਸਾਲ ਕਰ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਵੀ ਇਹ ਕਿਹਾ ਜਾ ਰਿਹਾ ਹੈ ਕਿ ਦਸ ਸਾਲਾਂ ਬਾਅਦ ਵੀ ਚਾਰ ਪੰਜ ਸਾਲ ਹੋਰ ਲੱਗ ਸਕਦੇ ਨੇ ਤੇ ਬੜੇ ਹੀ ਆਰਾਮ ਦੇ ਨਾਲ। ਤੇ ਤੁਹਾਨੂੰ ਦੱਸ ਦਈਏ ਕਿ ਤੇਤੀ ਹਜ਼ਾਰ ਦੇ ਕਰੀਬ ਪ੍ਰਵਾਸੀਆਂ ਨੂੰ ਹੁਣ ਪੁਰਤਗਾਲ ਤੋਂ ਦੇਸ਼ ਨਿਕਾਲਾ ਵੀ ਦੇ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਪੁਰਤਗਾਲ ਦੇ ਨਾਲ ਜੁੜੀ ਹੋਈ ਸਾਂਝੀ ਕੀਤੀ ਹੈ, ਜਿੱਥੇ ਹੁਣ ਨੈਸ਼ਨੈਲਿਟੀ ਮਿਲਣੀ ਸੌਖੀ ਨਹੀਂ ਹੈ। ਹੁਣ ਗ੍ਰਹਿ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜਿੱਥੇ ਪਹਿਲਾਂ ਪੰਜ ਸਾਲਾਂ ਬਾਅਦ ਨੈਸ਼ਨੈਲਿਟੀ ਪੁਰਤਗਾਲ ਦੀ ਮਿਲ ਜਾਂਦੀ ਸੀ, ਪਰ ਹੁਣ ਪੰਜ ਸਾਲਾਂ ਬਾਅਦ ਨੈਸ਼ਨੈਲਿਟੀ ਨਹੀਂ ਮਿਲੇਗੀ। ਤਾਂ ਦੱਸ ਦਈਏ ਕਿ ਹੁਣ ਦਸ ਸਾਲਾਂ ਬਾਅਦ ਨੈਸ਼ਨੈਲਿਟੀ ਮਿਲੇਗੀ ਤੇ ਉੱਥੇ ਹੀ ਤੇਤੀ ਹਜ਼ਾਰ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਹੈ। ਜਿਵੇਂ ਅਸੀਂ ਕੈਨੇਡਾ ਦੀਆਂ ਪਹਿਲਾਂ ਖਬਰਾਂ ਸੁਣੀਆਂ, ਫਿਰ ਅਮਰੀਕਾ ਦੀਆਂ ਖਬਰਾਂ ਸੁਣੀਆਂ ਤੇ ਹੁਣ ਪੁਰਤਗਾਲ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਹ ਖਬਰ ਉਹਨਾਂ ਲੋਕਾਂ ਦੇ ਲਈ ਬੇਹੱਦ ਅਹਿਮ ਹੈ ਜਿਹੜੇ ਕਿ ਯੂਰਪ ਵਿਖੇ ਸੈਟਲ ਹੋਣ ਦਾ ਸੋਚ ਰਹੇ ਨੇ। ਤਾਂ ਯੂਰਪ ਦੇ ਵਿੱਚ ਪੁਰਤਗਾਲ ਜੋ ਕਿ ਸਭ ਤੋਂ ਸੌਖੇ ਤਰੀਕੇ ਨੈਸ਼ਨੈਲਿਟੀ ਜਿੱਥੇ ਮਿਲ ਜਾਂਦੀ ਸੀ, ਹੁਣ ਪੁਰਤਗਾਲ ਵੀ ਇੰਨੀ ਸੌਖੀ ਨੈਸ਼ਨੈਲਿਟੀ ਲੋਕਾਂ ਨੂੰ ਨਹੀਂ ਦੇਵੇਗਾ। ਤਾਂ ਵਧੇਰੇ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਸਾਡੇ ਇਟਲੀ ਤੋਂ ਬਿਊਰੋ ਚੀਫ ਸਾਬੀ ਚੀਨੀਆ ਨੇ। ਉਹਨਾਂ ਦੱਸਿਆ ਹੈ ਕਿ ਕਿਉਂ ਜਿਹੜਾ ਪੁਰਤਗਾਲ ਦੇ ਵਿੱਚ ਵੀ ਹੁਣ ਨੈਸ਼ਨੈਲਿਟੀ ਮਿਲਣੀ ਸੌਖੀ ਨਹੀਂ ਹੈ, ਉਸ ਦੇ ਪਿੱਛੇ ਕੀ ਕਾਰਨ ਰਹੇ ਹੈ, ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਾਕੀ ਇਸੇ ਤਰ੍ਹਾਂ ਦੀਆਂ ਹੋਰ ਵੱਡੀਆਂ ਖਬਰਾਂ ਦੇ ਲਈ ਜੁੜੇ ਰਹੋ Live Punjabi TV ਦੇ ਨਾਲ। ਬਹੁਤ ਬਹੁਤ ਧੰਨਵਾਦ।